ਇਲੈਕਸ਼ਨ ਦੇ ਦੌਰਾਨ ਜਿਸ ਤਰ੍ਹਾਂ ਵੀਰ ਦਵਿੰਦਰ ਹੋਣਾਂ ਨੇ ਦੱਸਿਆ, ਮੈਂ ਤੇ ਸਾਡੇ ਸਤਿਕਾਰਯੋਗ MLA ਸਾਹਿਬ ਜਦੋਂ ਇੱਥੇ ਆਏ ਸੀ ਤੇ ਜਿਹੜੀ ਸਭ ਤੋਂ ਵੱਡੀ ਸਮੱਸਿਆ ਅਸੀਂ ਵੀ ਮਹਿਸੂਸ ਕੀਤੀ ਕਿ ਜਿਹੜੀ ਗੰਦੇ ਪਾਣੀ ਦੀ ਹੈ, ਜਿਹੜਾ ਇਹ ਟੋਭਾ ਜਿੱਥੇ ਪਾਣੀ ਬਲੌਕ ਹੋਇਆ ਰਹਿੰਦਾ, ਜਿਹਦੇ ਨਾਲ ਸਾਰੇ ਪਿੰਡ ਨੂੰ ਬਹੁਤ ਮੁਸ਼ਕਲ ਹੁੰਦੀ ਸੀ। ਔਰ ਅੱਜ ਗੁਰੂ ਸਾਹਿਬ ਦੀ ਕਿਰਪਾ ਨਾਲ, ਤੁਹਾਡੇ ਆਸ਼ੀਰਵਾਦ ਨਾਲ, ਦੇਖੋ, ਵੀਰ ਦਵਿੰਦਰ ਹੋਣਾਂ ਨੇ ਜ਼ਿਕਰ ਕੀਤਾ, 4 ਜੂਨ ਨੂੰ ਆਪਣੇ ਰਿਜ਼ਲਟ ਆਏ ਸੀ ਔਰ ਉਸ ਤੋਂ ਬਾਅਦ ਪਾਰਲੀਮੈਂਟ ਦਾ ਸੈਸ਼ਨ ਆ ਗਿਆ। ਪਹਿਲਾਂ ਇੱਕ ਛੋਟਾ ਸੈਸ਼ਨ ਹੋਇਆ 7 ਦਿਨ ਦਾ, ਫਿਰ ਇੱਕ 20 ਦਿਨ ਦਾ ਸੈਸ਼ਨ ਹੋਇਆ। ਮੈਂ ਉਹ 'ਚ ਵੀ ਕੋਸ਼ਿਸ਼ ਕੀਤੀ ਆ ਆਪਣੇ ਏਰੀਏ ਦੀ ਗੱਲ ਨੂੰ ਲੈ ਕੇ, ਪੰਜਾਬ ਦੀ ਗੱਲ ਨੂੰ ਲੈ ਕੇ, ਚਾਹੇ ਉਹ ਵਾਹਗਾ ਬਾਰਡਰ ਖੋਲ੍ਹਣ ਦੀ ਗੱਲ ਹੈ, ਚਾਹੇ ਧਾਰਮਿਕ ਜਿਹੜਾ ਟੂਰਿਜ਼ਮ ਹੈ, ਜਿਹਦੇ ਸਾਡੇ ਚਮਕੌਰ ਸਾਹਿਬ ਤੋਂ ਲੈ ਕੇ ਅਨੰਦਪੁਰ ਸਾਹਿਬ, ਮਾਤਾ ਨੈਣਾ ਦੇਵੀ ਤੱਕ, ਚਾਹੇ ਖੇਡਾਂ ਨੂੰ ਲੈ ਕੇ ਬਲਾਚੌਰ ਤੋਂ ਲੈ ਕੇ ਤਮਾਮ ਸਾਡੇ ਨੌਜਵਾਨ ਬਹੁਤ ਵਧੀਆ ਖੇਡਦੇ ਆ। ਹਰੇਕ ਮੁੱਦੇ ਨੂੰ ਕੋਸ਼ਿਸ਼ ਕੀਤੀ ਹੈ ਕਿ ਭਾਰਤ ਸਰਕਾਰ ਦੀ ਨਿਗਾਹ 'ਚ ਲਿਆਈਏ। ਔਰ ਉਸ ਤੋਂ ਬਾਅਦ ਸੈਸ਼ਨ ਤੋਂ ਤਕਰੀਬਨ ਅੱਜ 12 ਤਰੀਕ ਨੂੰ ਖਤਮ ਹੋਇਆ, ਹੁਣ ਤੁਹਾਡੀ ਕਚਹਿਰੀ 'ਚ ਹਾਜ਼ਰ ਹੈ। ਔਰ ਇਨ ਬਿਟਵੀਨ ਜਿਹੜਾ ਪ੍ਰੋਸੈਸ ਹੈ ਗ੍ਰਾਂਟ ਦਾ, ਉਹ ਵੀ ਪਹੁੰਚ ਗਿਆ ਹੈ। ਤੇ ਜਿਸ ਤਰ੍ਹਾਂ ਅਸੀਂ ਤੁਹਾਡੇ ਨਾਲ ਵਾਅਦਾ ਕੀਤਾ ਸੀ, ਸਾਡੇ ਸਤਿਕਾਰਯੋਗ MLA ਸਾਹਿਬ ਨੂੰ ਮੈਂ ਬੇਨਤੀ ਕੀਤੀ, ਇਹਨਾਂ ਨੇ ਅੱਜ ਦਾ ਦਿਨ ਤੈਅ ਕੀਤਾ। ਮੈਂ ਕਿਹਾ ਜੀ ਆਪਾਂ ਸਾਰੰਗਪੁਰ ਜਾਣਾ ਹੈ ਔਰ ਸਭ ਤੋਂ ਜ਼ਰੂਰੀ ਜਿਹੜੀ ਪ੍ਰਾਇਓਰਟੀ ਤੇ ਅੱਜ ਜਿਹੜਾ ਇਹ ਗੰਦੇ ਪਾਣੀ ਦੀ ਸਮੱਸਿਆ ਵਾਸਤੇ, ਸੀਵਰੇਜ ਵਾਸਤੇ, ਤਾਂ ਕਿ ਪਿੰਡ ਦੀ ਇਹ ਅਹਿਮ ਸਮੱਸਿਆ ਦੂਰ ਕਰਨ ਵਾਸਤੇ MP ਲੈਡ ਤੋਂ 20 ਲੱਖ ਰੁਪਏ ਦੀ ਗ੍ਰਾਂਟ ਜਿਹੜੀ ਹੈ ਅੱਜ ਪਿੰਡ ਵਾਸਤੇ ਜਿਹੜੀ ਉਹ ਮਨਜ਼ੂਰ ਕੀਤੀ ਜਾਂਦੀ ਹੈ। ਔਰ ਬਹੁਤ ਜਲਦੀ ਇਹਦਾ ਕੰਮ ਸ਼ੁਰੂ ਕਰਾ ਕੇ, ਕਿਉਂਕਿ MLA ਸਾਹਿਬ ਤਾਂ ਰੋਜ਼ ਹੀ ਤੁਹਾਡੇ ਵਿੱਚ ਰਹਿੰਦੇ ਆ ਔਰ ਇਹਨਾਂ ਨੇ ਕਿਹਾ ਮੈਂ ਡੇ ਟੂ ਡੇ ਰਿਪੋਰਟ ਲੈ ਕੇ ਕੰਮ ਜਲਦੀ ਤੋਂ ਜਲਦੀ ਪੂਰਾ ਕਰਾਉਣਾ ਹੈ। ਪੈਸੇ ਦੀ ਵੀ ਹੋਰ ਵੀ ਕੋਈ ਕਮੀ ਆਊਗੀ, ਆਪਾਂ ਉਹ 'ਚ ਮਤਲਬ ਪਰਵਾਹ ਨਹੀਂ ਕਰਨੀ। ਪਰ ਮੇਰੀ ਬੇਨਤੀ ਦੋ ਤਿੰਨ ਤੁਹਾਨੂੰ ਹੋਰ ਹੈ। ਦੇਖੋ, ਸੂਬੇ ਨੂੰ, ਏਰੀਏ ਨੂੰ ਬਿਹਤਰ ਬਣਾਉਣ 'ਚ ਸਾਰਿਆਂ ਦੇ ਸਹਿਯੋਗ ਦੀ ਲੋੜ ਹੈ। ਲੀਡਰ ਵੀ ਲੋਕਾਂ ਨਾਲ ਹੀ ਹੁੰਦਾ ਹੈ ਤੇ ਲੋਕਾਂ ਨੂੰ ਜਿਹੜੇ ਚੰਗੇ ਮੁੱਦੇ ਆ, ਉਹਨਾਂ ਤੇ ਇੱਕ ਆਮ ਰਾਏ ਬਣਾਉਣੀ ਚਾਹੀਦੀ। ਜਿਸ ਤਰ੍ਹਾਂ ਇਹ ਪੰਚਾਇਤ ਦੀ ਗੱਲ ਕਰ ਰਹੇ ਸੀ, ਮੈਂ ਬੇਨਤੀ ਕਰੂੰਗਾ, ਪੰਜ ਚਾਰ ਮੋਹਤਬਰ ਬੰਦੇ ਜਿਹੜੇ ਚਾਰ ਪੰਜ ਜਿਹੜੇ ਪਿੰਡਾਂ ਦੀ ਗੱਲ ਕੀਤੀ ਸਾਡੇ ਬਲਾਕ ਪ੍ਰਧਾਨ ਸਾਹਿਬ ਨੇ, ਤੁਸੀਂ MLA ਸਾਹਿਬ ਕੋਲ ਸਮਾਂ ਲਓ, ਉਹਨਾਂ ਨਾਲ ਬੈਠ ਕੇ ਵਿਚਾਰ ਕਰੋ ਕਿਸ ਤਰ੍ਹਾਂ ਬਿਹਤਰ ਹੋ ਸਕਦਾ। ਦੇਖੋ, ਤੁਹਾਨੂੰ ਵੋਟ ਪਾਤੀ ਤੇ ਉਸ ਤੋਂ ਬਾਅਦ ਘਰ ਬਹਿ ਗਏ, ਇੱਥੋਂ ਤੱਕ ਸੀਮਿਤ ਨਹੀਂ ਹੋਣਾ ਪੈਣਾ।
ਜੇ ਆਪਾਂ ਪੰਜਾਬ ਨੂੰ ਬਿਹਤਰ ਬਣਾਉਣਾ, ਅੱਜ ਭਗਵੰਤ ਮਾਨ ਜੀ ਲਗਾਤਾਰ ਬੜੀ ਇਮਾਨਦਾਰੀ ਨਾਲ ਕੰਮ ਕਰ ਰਹੇ, ਬਹੁਤ ਇਮਾਨਦਾਰੀ ਕੋਸ਼ਿਸ਼ ਕਰ ਰਹੇ ਆ। ਬੇੜਾ ਗਰਕ ਜਿਹੜਾ ਇਹ ਲੋਕਾਂ ਨੇ ਕੀਤਾ ਸੀ ਪੁਰਾਣੀਆਂ ਸਰਕਾਰਾਂ ਨੇ, ਉਹਨੂੰ ਲਾਈਨ ਤੇ ਲੈ ਕੇ ਆਈਏ, ਨੌਜਵਾਨਾਂ ਨੂੰ ਸੇਧ। ਔਰ ਖੁਸ਼ੀ ਦੀ ਗੱਲ ਵੇਖੋ, ਪਿਛਲੇ ਸਾਲ ਸਾਡੇ ਜਿਹੜੇ ਗੌਰਮੈਂਟ ਔਰ ਪ੍ਰਾਈਵੇਟ ਕਾਲਜ ਹੈ, ਉਹ ਚ ਬੀਏ ਦੀ ਐਡਮਿਸ਼ਨ 40,000 ਸਟੂਡੈਂਟ ਰਹਿ ਗਏ ਸੀ, ਸਿਰਫ 40,000। ਇਸ ਵਾਰ 1.5 ਲੱਖ ਸਟੂਡੈਂਟ ਕਾਲਜਾਂ ਚ ਆਏ ਆ, 1.5 ਲੱਖ। ਇਹ ਕਿੰਨੀ ਵੱਡੀ ਗੱਲ ਹੈ ਕਿ ਨੌਜਵਾਨ ਜਦੋਂ ਉਹਨਾਂ ਨੂੰ ਇਮਾਨਦਾਰੀ ਨਾਲ ਮੈਰਿਟ ਤੇ ਨੌਕਰੀਆਂ ਮਿਲ ਰਹੀਆਂ ਤੇ ਨੌਜਵਾਨ ਆਪਣੇ ਮੁਲਕ 'ਚ, ਆਪਣੇ ਦੇਸ਼ 'ਚ, ਆਪਣੇ ਸੂਬੇ 'ਚ ਰਹਿਣਾ ਚਾਹੁੰਦੇ ਆ। ਭਗਵੰਤ ਮਾਨ ਜੀ ਨੇ ਇੱਕ ਦਿਸ਼ਾ ਦਿਖਾਈ ਹੈ। ਸੋ ਇਸੇ ਤਰੀਕੇ ਨਾਲ ਬਹੁਤ ਸਾਰੇ ਕੰਮ ਹੋਣੇ ਆ, ਤੁਸੀਂ ਜਿਸ ਤਰ੍ਹਾਂ ਗਿਣਾਏ ਆ, ਕੰਮਾਂ ਤੋਂ ਸਰਕਾਰ ਨਹੀਂ ਭੱਜਦੀ, ਲੇਕਿਨ ਹਰ ਚੀਜ਼ ਦਾ ਇੱਕ ਪ੍ਰੋਸੈਸ ਹੈ। ਸਾਡੀ ਨੀਅਤ 'ਚ ਕੋਈ ਖੋਟ ਨਹੀਂ ਨਾ, ਨਹੀਂ ਤੇ ਇੱਥੇ ਸਭ ਤੋਂ ਵੱਧ ਲਾਂਭਾ ਇਹੀ ਹੁੰਦਾ ਸੀ। ਜਿੰਨੀ ਇਲੈਕਸ਼ਨ ਕੰਪੇਨ ਕੀਤੀ ਅਸੀਂ, ਕਹਿੰਦੇ ਵੀ MP ਬਣ ਜਾਂਦਾ, ਬਾਅਦ 'ਚ ਕੋਈ ਸ਼ਕਲ ਨਹੀਂ ਵਿਖਾਉਂਦਾ। ਐਂ ਹੈ ਤਾਂ ਤੁਹਾਨੂੰ ਇਹ ਤੇ ਸ਼ਿਕਾਇਤ ਨਹੀਂ ਆਊਗੀ। ਔਰ ਆਪਾਂ ਪਲੈਨਿੰਗ ਨਾਲ, ਸਾਰਿਆਂ ਦੀ ਸਹਿਮਤੀ ਨਾਲ, ਇਹ ਵੀ ਨਾ ਸੋਚੋ ਸਾਰਾ ਕੁਝ ਸਾਡੇ ਪਿੰਡ ਨੂੰ ਹੀ ਮਿਲ ਜੇ, ਬਾਕੀ ਆਲੇ ਦੁਆਲੇ ਸਾਰੇ ਪਿੰਡਾਂ ਦਾ ਵੀ ਜਿਹੜੀਆਂ ਸਭ ਤੋਂ ਪਹਿਲ ਦੇ ਆਧਾਰ ਤੇ ਜ਼ਰੂਰਤਾਂ ਉਹ ਪੂਰੀਆਂ ਕਰਨੀਆਂ। ਰੋਡ ਹੈ, ਕੋਈ ਪੁਲੀ ਆ, ਕੋਈ ਸੜਕ ਹੈ, ਕੋਈ ਸੀਵਰੇਜ ਹੈ। ਨੌਜਵਾਨਾਂ ਨੂੰ ਖੇਡਾਂ ਵਾਸਤੇ, ਮੈਂ ਨੌਜਵਾਨ ਜਿੰਨੇ ਬੈਠੇ ਆ ਤੁਹਾਨੂੰ ਮੈਂ ਬੜੇ ਖੁੱਲੇ ਦਿਲ ਨਾਲ ਕਹਿ ਰਿਹਾ, ਜਿਹੜੇ ਨੌਜਵਾਨ ਖੇਡਾਂ ਨੂੰ ਲੈ ਕੇ, ਸਟੇਡੀਅਮ ਨੂੰ ਲੈ ਕੇ ਜਾਂ ਜਿਮ ਨੂੰ ਲੈ ਕੇ ਜਦੋਂ ਵੀ ਮਾਨਯੋਗ MLA ਸਾਹਿਬ ਨੂੰ ਨੋਟ ਕਰਾਓ, ਮੈਨੂੰ ਦੱਸੋ, ਪ੍ਰਾਇਓਰਟੀ ਤੇ ਤੁਹਾਨੂੰ ਪੂਰਾ ਸਮਾਨ ਵੀ ਸਟੇਡੀਅਮ ਬਣਾ ਕੇ ਦੇਵਾਂਗੇ, ਵਾਅਦਾ ਕਰਦਾ। ਹਸਪੀਟਲ ਡਾਕਟਰ ਸਾਹਿਬ ਨੇ ਹੁਣ ਤੁਹਾਨੂੰ ਦੱਸਣਾ ਹੈ, ਏਰੀਏ 'ਚ ਬਹੁਤ ਸਾਰੇ ਕੰਮ ਕੰਪਲੀਸ਼ਨ ਤੇ ਆਲਮੋਸਟ ਕੰਪਲੀਟ ਹੋ ਰਿਹਾ ਹੈ, ਮਾਨਯੋਗ MLA ਸਾਹਿਬ ਦੱਸਣਗੇ ਉਹਦੇ ਬਾਰੇ। ਸੋ ਮੈਂ ਤੇ ਸਿਰਫ ਤੁਹਾਨੂੰ ਜਿਹੜੀ ਸਭ ਤੋਂ ਜ਼ਰੂਰੀ ਗੱਲ ਕਰਨ ਲਈ ਇੱਥੇ ਆਇਆ ਸੀ ਕਿ ਸਾਡੀ ਸੰਜੀਦਗੀ, ਸਾਡੀ ਫਿਕਰਮੰਦੀ ਜਿਹੜੀ ਆ, ਉਹ ਸਿਰਫ ਗੱਲਾਂ ਬਾਤਾਂ ਨਹੀਂ ਆ। ਅਸੀਂ ਜ਼ਮੀਨ ਤੇ ਕਰਕੇ ਦਿਖਾਉਣਾ ਚਾਹੁੰਦੇ ਹਾਂ ਕਿ ਸਾਡਾ ਆਪਣਾ ਸੂਬਾ ਅੱਗੇ ਵਧੇ, ਸਾਡੇ ਲੋਕ ਅੱਗੇ ਵਧਣ। ਇਹਦੇ ਤੁਹਾਡਾ ਸਾਰਿਆਂ ਦਾ ਸਹਿਯੋਗ ਜਿਹੜਾ ਹੈ ਭਵਿੱਖ 'ਚ ਵੀ ਲੋੜ ਹੈ। ਮੈਂ ਗੱਲਾਂ ਬਾਤਾਂ ਬਹੁਤ ਸਾਰਿਆਂ ਨੇ ਕਰਨੀਆਂ, ਕੰਮ ਬੜੇ ਘੱਟ ਲੋਕ ਕਰਦੇ ਆ। ਲੋਕ ਤੇ ਸਾਰੇ ਕਹਿੰਦੇ ਸੀ ਵੀ ਨੌਕਰੀਆਂ ਮੈਰਿਟ ਤੇ ਭਗਵੰਤ ਮਾਨ ਨੇ ਦਿੱਤੀਆਂ, ਨਹੀਂ ਤੇ ਪੈਸੇ ਦੇ ਦੇ ਨੌਕਰੀਆਂ ਮਿਲਦੀਆਂ। ਤੁਸੀਂ ਵੀ ਕੋਸ਼ਿਸ਼ ਕਰੋ। ਹੁਣ ਸਾਡੇ ਕੋਲ ਸਭ ਤੋਂ ਵੱਧ ਭੀੜ ਅੱਜ ਕੱਲ੍ਹ ਲੱਗਦੀ ਬਦਲੀਆਂ ਦੀ। ਮੈਂ ਤੁਹਾਨੂੰ ਹੱਥ ਜੋੜ ਕੇ ਬੇਨਤੀ ਕਰਾਂ, ਕੋਈ ਸਾਡੀ ਬੱਚੀ ਆ, ਕੋਈ ਦੂਰ ਜਾਂਦੀ 100 ਕਿਲੋਮੀਟਰ, 200 ਕਿਲੋਮੀਟਰ, ਘਰ ਬਜ਼ੁਰਗ, ਉਹ ਤੇ ਵਾਜਿਬ ਫੀਸ, ਉਹਦੇ ਲਈ ਅਸੀਂ ਵੀ ਤਿਆਰ ਹਾਂ। ਕਈ ਲੋਕ ਕਹੋਗੇ ਜੀ ਕੁਰਾਲੀ ਤੋਂ ਨਾ ਜੀ ਮਾਜਰੀ ਬਲਾਕ ਬਦਲੀ ਕਰਾ ਦਿਓ। ਇੱਕ ਤੇ ਮੇਰੇ ਕੋਲ ਆਇਆ, ਕਹਿੰਦਾ ਮੁਹਾਲੀ ਤੋਂ ਚੰਡੀਗੜ੍ਹ ਕਰਾ ਦਿਓ ਹੈੱਡਕੁਆਟਰ।
ਤੋ ਇਹ ਕਿਰਪਾ ਕਰਕੇ ਆਪਾਂ ਸਾਰੇ ਇਸ ਬਾਰੇ ਸੋਚੀਏ। MLA ਸਾਹਿਬ ਨੂੰ ਵੀ ਵਾਜਿਬ ਕੰਮ ਲਈ ਆਓ, ਜਿਹੜਾ ਵਾਕਈ ਫਿਕਰ, ਜਿੱਥੇ ਦਿੱਕਤ ਹੈ, ਕਿਸੇ ਨੂੰ ਪ੍ਰੋਬਲਮ ਹੈ। ਨਹੀਂ ਤੇ ਲੋਕ ਹੈ, ਮੰਤਰੀ ਵੀ ਸਾਡੇ ਵੱਲ ਐਂ ਵਹਿੰਦੇ ਆ ਕਈ ਵਾਰ, ਪਤਾ ਨਹੀਂ ਬਦਲੀਆਂ ਪਿੱਛੇ ਪਤਾ ਨਹੀਂ ਕੀ ਲੈਂਦੇ ਹੋਣਗੇ, ਜਿਹੜਾ ਰੋਜ਼ ਆ ਜਾਂਦੇ ਬਦਲੀਆਂ ਲੈ ਕੇ। ਤਾਂ ਮੈਂ ਤੁਹਾਨੂੰ ਪਹਿਲਾਂ ਹੀ ਕਹਿ ਦਿੰਦਾ, ਕੰਮ ਕਰੀਏ ਨੌਜਵਾਨਾਂ ਦੇ ਰੋਜ਼ਗਾਰ ਲਈ, ਕਿਸਾਨਾਂ ਦੀ ਬਿਹਤਰੀ ਲਈ, ਮਜ਼ਦੂਰਾਂ ਦੀ ਬਿਹਤਰੀ ਲਈ, ਪਿੰਡ ਦੇ ਵਿਕਾਸ ਲਈ, ਪਿੰਡ ਨੂੰ ਸਾਫ਼ ਸੁਥਰਾ ਰੱਖਣਾ, ਪਿੰਡ 'ਚ ਭਾਈਚਾਰਾ ਬਣਾ ਕੇ ਰੱਖਣਾ ਤੁਹਾਡੀ ਜ਼ਿੰਮੇਵਾਰੀ ਜੋ। ਤੇਰਾ ਵੀ ਰੋਜ਼ ਮੁੱਛ ਦਾ ਸਵਾਲ ਬਣਾ ਕੇ ਲੜਾਈ ਲੜ ਕੇ ਰੋਜ਼ ਥਾਣੇ 'ਚ ਪਹੁੰਚੂਗੇ, ਇਹ ਗੱਲ ਖਤਮ ਕਰੋ, ਇਹ ਕੋਸ਼ਿਸ਼ ਕਰੋ ਜੀ। ਜਿਹੜਿਆਂ ਨੇ ਕੀਤੀ ਉਹ ਬਹੁਤ ਬਹੁਤ ਵਧਾਈ ਦੇ ਪਾਤਰ ਹੈ। ਸਾਡੀਆਂ ਮਾਵਾਂ ਬੈਠੀਆਂ, ਭੈਣਾਂ, ਇਹ ਜਿਹੜਾ ਕਲੇਸ਼ ਘਰਾਂ ਤੱਕ ਆ ਜਾਂਦਾ, ਇਹ ਵੀ ਪਰੇਸ਼ਾਨ ਹੋ ਜਾਂਦੇ। ਆਪਣੇ ਆਪ 'ਚ ਵੀ ਆਲੇ ਦੁਆਲੇ ਵੇਖੋ, ਆਪਣੇ ਆਪ 'ਚ ਵੀ ਦੇਖੋ ਕਿਹੜੇ ਸੁਧਾਰ ਕਰਨ ਵਾਲੇ ਲੋੜ ਹੈ, ਉਹ ਕਰੀਏ ਤੇ ਪੰਜਾਬ ਨੂੰ ਬਿਹਤਰ ਬਣਾਈਏ। ਗੁਰੂਆਂ ਦੀ ਧਰਤੀ ਆ ਤੇ ਚਮਕੌਰ ਸਾਹਿਬ ਸ਼ਹੀਦਾਂ ਦੀ ਧਰਤੀ, ਸਾਡੇ ਇਸ ਤੋਂ ਮਹਾਨ ਧਰਤੀ ਦੁਨੀਆ 'ਚ ਨਹੀਂ ਹੈ ਕੋਈ, ਜਿਸ ਧਰਤੀ ਤੇ ਅਸੀਂ ਇਸ ਟਾਈਮ ਬੈਠੇ ਹਾਂ। ਤੋ ਆਪਾਂ ਆਪਣੇ ਗੁਰੂਆਂ ਦੇ ਵਿਰਸੇ ਨੂੰ, ਉਹਨਾਂ ਦੀ ਸੋਚ ਨੂੰ ਹਮੇਸ਼ਾ ਦਿਮਾਗ 'ਚ ਰੱਖੀਏ ਤੇ ਆਪਣੇ ਭਾਈਚਾਰੇ ਨੂੰ ਮਜ਼ਬੂਤ ਕਰੀਏ, ਪਿੰਡ ਨੂੰ ਸਾਫ਼ ਸੁਥਰਾ ਬਣਾਈਏ, ਏਰੀਏ ਨੂੰ ਵਧੀਆ ਬਣਾਈਏ ਇਮਾਨਦਾਰੀ ਨਾਲ। ਕਈ ਵਾਰ ਭਾਸ਼ਣ ਦੇਣਗੇ ਉੱਥੇ ਸਟੇਜਾਂ ਤੋਂ ਖੜ ਕੇ, ਜੀ ਬੜੀ ਕਰਪਸ਼ਨ ਹੋ ਰਹੀ ਹੈ ਜੀ, ਬਹੁਤ ਕਰਪਟ ਹੈ। ਇਹ ਸਾਰੇ ਨਹੀਂ, ਪਰ ਕਈ ਥਾਵਾਂ ਤੇ ਐਵੇਂ ਦੇ ਕੇਸ ਹੈ। ਮੈਂ ਸਟੇਜਾਂ ਤੋਂ ਕਹਿਣਾ, ਉੱਥੇ ਵੀ ਤੇ ਝਾਤੀ ਮਾਰੋ, ਆਪਣੇ ਪੁੱਤ ਨੂੰ, ਆਪਣੇ ਧੀ ਨੂੰ ਕਹਿਣਗੇ ਤਨਖਾਹ ਤੋਂ ਇਲਾਵਾ ਕਿੰਨੇ ਪੈਸੇ ਬਣਾ ਕੇ ਲਿਆਓ ਦੱਸ। ਉਹ ਤਾਂ ਲੈਕਚਰ ਦੇਣਗੇ ਵੀ ਕਰਪਸ਼ਨ ਬਹੁਤ ਹੈ। ਕਰਪਸ਼ਨ ਕੌਣ ਕਰ? ਸਾਡਾ ਹੀ ਸਮਾਜ ਹੈ, ਕੋਈ ਨਾ ਕੋਈ ਕਿਸੇ ਨਾ ਕਿਸੇ ਦਾ ਭੈਣ ਭਰਾ ਰਿਸ਼ਤੇਦਾਰ ਹੀ ਹੈ। ਸੋ ਚੌਕਸ ਵੀ ਰਹੀਏ, ਜ਼ਿੰਮੇਵਾਰ ਵੀ ਰਹੀਏ ਤੇ ਬਿਹਤਰ ਬਣਾਈਏ। ਤੋ ਅੱਜ ਤੁਹਾਡੇ ਚਰਨਾਂ 'ਚ ਇਹੀ ਬੇਨਤੀ ਕਰਨ ਆਏ ਸੀ, ਜਿਹੜਾ ਇਹ ਤੁਹਾਡੇ ਪਿੰਡ ਨਾਲ ਵਾਅਦਾ ਕੀਤਾ ਸੀ, ਇਹਦੇ ਲਈ ਅੱਜ ਗ੍ਰਾਂਟ 20 ਲੱਖ ਦੀ ਮਨਜ਼ੂਰ ਕੀਤੀ ਔਰ ਜਲਦੀ ਕੰਮ ਸ਼ੁਰੂ ਕਰਾ ਕੇ ਉਦਘਾਟਨ ਕਰਨ ਲਈ ਵੀ ਮਾਣਯੋਗ MLA ਸਾਹਿਬ ਨਾਲ ਅਸੀਂ ਆਵਾਂਗੇ, ਇਸ ਗੱਲ ਦਾ ਵਾਅਦਾ ਕਰਦਾ। ਔਰ ਆਉਣ ਵਾਲੇ ਟਾਈਮ 'ਚ।
ਕਿ ਜਦੋਂ ਇਹਨਾਂ ਨੂੰ ਪਹਿਲੀ ਗ੍ਰਾਂਟ ਮਿਲੀ ਹੈ, ਇਹਨਾਂ ਨੇ ਮੇਰੇ ਨਾਲ ਗੱਲ ਕੀਤੀ ਹੈ ਵੀ ਤੁਹਾਡੇ ਹਲਕੇ ਨੂੰ ਦੇਣੀ ਹੈ, ਤੇ ਫਿਰ ਮੈਂ ਵੀ ਇਹੀ ਸਲਾਹ ਇਹਨਾਂ ਨਾਲ ਕੀਤੀ ਵੀ ਪਹਿਲੀ ਆਪਾਂ ਸਾਰੰਗਪੁਰ ਨੂੰ ਦਿੰਦੇ ਹਾਂ, ਕਿਉਂਕਿ ਇਹ ਪਿੰਡ ਦੀ ਜਿਹੜੀ ਸਮੱਸਿਆ ਹੈ ਉਹ ਬਹੁਤ ਗੰਭੀਰ ਸੀ। ਅਸੀਂ ਦੇਖਿਆ ਵੀ ਉਦੋਂ ਗਲੀਆਂ ਚੋਂ ਜਾ ਕੇ, ਤੇ ਫਿਰ ਇਹ ਜਿਹੜੀ ਸੀਵਰੇਜ ਦੀ 20 ਲੱਖ ਦੀ ਗ੍ਰਾਂਟ, ਮੈਂ ਧੰਨਵਾਦ ਕਰਦਾ ਤੁਹਾਡਾ ਕਿ ਤੁਸੀਂ ਸਾਡੇ ਹਲਕੇ ਤੋਂ ਸ਼ੁਰੂਆਤ ਕੀਤੀ ਹੈ ਔਰ ਇਸ ਸਾਡੇ ਬੇਟ ਇਲਾਕੇ ਦੇ ਸਾਰੇ ਪਿੰਡਾਂ 'ਚ ਸਰਕਾਰ ਵੱਲੋਂ ਬਹੁਤ ਸਾਰੇ ਜਿਹੜੇ ਪ੍ਰੋਜੈਕਟ ਚੱਲ ਰਹੇ ਨੇ।
ਬਹਿਰਾਮਪੁਰ ਬੇਟ 'ਚ ਅਸੀਂ ਦੇਖਿਆ ਕਿ ਆਮ ਆਦਮੀ ਕਲੀਨਿਕ ਜਿਹੜਾ ਉਹ ਤਕਰੀਬਨ ਹੁਣ ਪੂਰਾ ਹੋ ਚੁੱਕਾ ਹੈ, ਸਟਾਫ ਆਉਣ ਦੀ ਵੇਟ ਕਰ ਰਹੇ, ਉਹ ਵੀ ਸ਼ੁਰੂ ਹੋ ਜਾਏਗਾ। ਔਰ ਜਿਹੜੀ ਬੇਲੇ ਤੋਂ ਬਹਿਰਾਮਪੁਰ ਨੂੰ ਸੜਕ ਹੈ ਟੱਪਰੀਆਂ ਅਮਰ ਸਿੰਘ ਤੱਕ, ਉਹਦਾ ਕੰਮ ਵੀ ਪੂਰਾ ਚੱਲ ਰਿਹਾ ਤੇਜ਼ੀ ਨਾਲ ਤੇ ਉਹ ਵੀ ਬਹੁਤ ਜਲਦ ਜਿਹੜਾ ਪੂਰਾ ਹੋ ਜਾਣਾ। ਤੁਹਾਡੀ ਬਿਜਲੀ ਦੀ ਸਮੱਸਿਆ ਸੀ ਬਹਿਰਾਮਪੁਰ ਬੇਟ ਦੀ, ਉਹ ਵੀ ਪੂਰੀ ਹੋ ਜਾਏਗੀ। ਔਰ ਇਲਾਕੇ ਦੇ ਹੋਰ ਸਾਰੇ ਪਿੰਡਾਂ ਦੇ, ਬੇਟ ਦੇ ਕੀ ਸਾਰੇ ਆਪਣੇ ਇਲਾਕੇ ਦੇ ਪਿੰਡਾਂ ਨੂੰ ਜਿਹੜੀਆਂ ਗ੍ਰਾਂਟਾਂ ਅਸੀਂ ਦੇ ਰਹੇ ਹਾਂ। ਔਰ ਅੱਜ ਹੀ ਮੈਂ ਘੜੂਏ 'ਚ 350 ਕਰੋੜ ਦੇ ਜਿਹੜੇ ਉੱਥੇ ਪ੍ਰੋਜੈਕਟ ਅੱਜ ਸ਼ੁਰੂ ਕਰਕੇ ਆਇਆ। ਘੜੂਆਂ ਦਾ ਮੈਂ ਜੇ ਗੱਲ ਕਰਾਂ, ਮਤਲਬ ਘੜੂਏ 'ਚ ਗਲੀਆਂ ਨਾਲੀਆਂ ਦਾ ਇੰਨਾ ਬੁਰਾ ਹਾਲ ਸੀ ਔਰ ਅੱਜ ਸ਼ਮਸ਼ਾਨ ਘਾਟਾਂ ਦਾ ਬੁਰਾ ਹਾਲ, ਤੁਸੀਂ ਉੱਥੇ ਪਹੁੰਚ ਨਹੀਂ ਸਕਦੇ ਬੋਡੀ ਲੈ ਕੇ। ਅੱਜ ਤੁਸੀਂ ਜਾ ਕੇ ਦੇਖੋ, 2.5 ਸਾਲ ਦੇ ਅੰਦਰ ਅੱਜ ਸਾਰੀਆਂ ਉੱਥੇ ਗਲੀਆਂ ਬਣੀਆਂ, ਸ਼ਮਸ਼ਾਨ ਘਾਟ ਬਣੇ ਹੈ ਔਰ ਦੋ ਤਿੰਨ ਛੱਪੜ ਪਏ ਸੀ, ਅੱਜ ਉਹਨਾਂ ਛੱਪੜਾਂ ਨੂੰ ਪੂਰ ਕੇ ਉੱਥੇ ਦੋ ਜਿਹੜੇ ਹੈਗੇ ਆ ਸਾਡੇ ਪਾਰਕ ਬਣਨੇ ਆ, MC ਦਾ ਦਫ਼ਤਰ ਬਣਨਾ ਹੈ। ਸੋ ਸਾਡੀ ਕੋਸ਼ਿਸ਼ ਇਹੀ ਹੈ ਕਿ ਆਪਾਂ ਇਮਾਨਦਾਰੀ ਨਾਲ ਜਿਹੜਾ ਹੈਗਾ ਆਪਣੇ ਇਲਾਕੇ ਦੀ ਸੇਵਾ ਕਰੀਏ, ਕਿਉਂਕਿ ਪਹਿਲੀਆਂ ਸਰਕਾਰਾਂ ਬਾਰੇ ਮੈਨੂੰ ਦੱਸਣ ਦੀ ਲੋੜ ਨਹੀਂ ਕਿ ਉਹ ਕੀ ਕਰਦੇ ਸੀ। ਉਹਨਾਂ ਦਾ ਮੰਤਵ ਹੀ ਅਲੱਗ ਸੀ, ਉਹਨਾਂ ਦੀ ਪਾਲਿਸੀ ਇਹ ਸੀ ਕਿ ਅਸੀਂ ਆਪਣੇ ਘਰ ਭਰਨੇ ਆ, ਲੋਕਾਂ ਬਾਰੇ ਨਹੀਂ ਸੋਚਣਾ। ਜਿੰਨੇ ਮਾਫੀਏ ਚਲਾਏ ਆ, ਜਿਹੜਾ ਸਭ ਤੋਂ ਬੇਟ ਏਰੀਏ 'ਚ ਚੱਲੇ ਆ, ਚਾਹੇ ਉਹ ਨਸ਼ਿਆਂ ਦਾ ਕਾਰੋਬਾਰ ਹੋਵੇ, ਚਾਹੇ ਰੇਤੇ ਦਾ ਹੋਵੇ, ਔਰ ਤੁਸੀਂ ਇਸ ਬਾਰੇ ਤੁਹਾਨੂੰ ਦੱਸਣ ਦੀ ਲੋੜ ਨਹੀਂ। ਪਰ 2.5 ਸਾਲ ਹੋ ਗਏ ਸਾਨੂੰ ਕਿਸੇ ਤਰ੍ਹਾਂ ਦੀ ਕੋਈ ਸ਼ਿਕਾਇਤ ਜਿਹੜੀ ਹੈ ਸਾਡੀ ਸਰਕਾਰ ਵੱਲੋਂ ਨਹੀਂ ਹੈ। ਕੋਈ ਹੱਥ ਖੜਾ ਕਰਕੇ ਨਹੀਂ ਕਹਿ ਸਕਦਾ ਵੀ ਸਾਡੇ ਕੋਈ ਰੇਤਾ ਮਾਫੀਆ ਚੱਲਦਾ ਜਾਂ ਕੋਈ ਨਸ਼ੇ ਵੇਚਦਾ। 5.5 ਰੁਪਏ ਰੇਤਾ ਕੰਗ ਸਾਹਿਬ ਇੱਥੇ ਮਿਲਦਾ। ਆਪਣੀ ਟਰਾਲੀ ਲੈ ਕੇ ਜਾਓ, ਆਪਣੇ ਬੰਦੇ ਲੈ ਜਾਓ, ਭਰ ਕੇ ਲਿਆਓ। ਮੇਰਾ ਖਿਆਲ ਇਹ ਇੱਕ ਬਹੁਤ ਵੱਡਾ ਰੁਜ਼ਗਾਰ ਵੀ, ਇਹ ਸਾਡੇ ਇਲਾਕੇ ਨੂੰ ਰੁਜ਼ਗਾਰ ਵੀ ਮਿਲਿਆ। ਜਿੱਥੇ ਰੇਤਾ ਉੱਥੇ ਜਿਹੜੀ ਲੇਬਰ ਲੱਗਦੀ ਉਹ ਵੀ ਸਾਡੇ ਇਲਾਕੇ ਦੀ ਹੈ ਤੇ ਇਹ ਇੱਕ ਬਹੁਤ ਵੱਡਾ ਜਿਹੜਾ ਉਹ ਸਾਡੇ ਇਲਾਕੇ ਨੂੰ ਜਿਹੜਾ ਵਰਦਾਨ ਮਿਲਿਆ ਉਸ ਤੋਂ ਬਾਅਦ। ਤੇ ਉਸ ਤੋਂ ਇਲਾਵਾ ਚਾਹੇ ਸਕੂਲਾਂ ਦੀ ਗੱਲ ਕਰ ਲਈਏ, ਚਾਹੇ ਹਸਪਤਾਲਾਂ ਦੀ ਗੱਲ ਕਰ ਲਈਏ, 10 ਦੇ ਕਰੀਬ ਨਵੀਆਂ ਡਿਸਪੈਂਸਰੀਆਂ ਬਣ ਰਹੀਆਂ, 9 ਆਮ ਆਦਮੀ ਕਲੀਨਿਕ ਸ਼ੁਰੂ ਹੋ ਚੁੱਕੇ, ਇੱਕ ਜਿਹੜਾ ਤੁਹਾਡੇ ਬਹਿਰਾਮਪੁਰ ਬੇਟ ਵਾਲਾ ਸ਼ੁਰੂ ਹੋਣਾ ਹੈ। 50 ਬੈੱਡ ਦਾ ਹਸਪੀਟਲ ਚਮਕੌਰ ਸਾਹਿਬ ਤਿਆਰ ਹੋ ਚੁੱਕਿਆ ਹੈ ਔਰ ਉਹਦਾ ਬਹੁਤ ਜਲਦ ਅਸੀਂ ਉਦਘਾਟਨ ਕਰਨਾ ਹੈ। ਔਰ ਸਾਡੀ ਕੋਸ਼ਿਸ਼ ਇਹ ਹੈ, ਕੰਗ ਸਾਹਿਬ ਵੀ ਬੈਠੇ ਹੈ, ਤੁਸੀਂ ਵੀ ਬੇਨਤੀ ਕਰਨੀ, ਮੈਂ ਵੀ ਕਰਾਂਗਾ ਕਿ ਮਾਨ ਸਾਹਿਬ ਤੋਂ ਉਦਘਾਟਨ ਕਰਾਈਏ, ਕਿਉਂਕਿ ਇੱਕ ਛੋਟਾ ਕੰਮ ਨਹੀਂ ਹੈਗਾ, ਇਲਾਕੇ ਲਈ ਬਹੁਤ ਵੱਡਾ ਕੰਮ।
ਸੋ ਇੱਕ ਇੱਕ ਜਿਹੜੀ ਸਮੱਸਿਆ ਹੈਗਾ, ਖਹਿਰਾ ਸਾਹਿਬ ਮਾਈਂਡ ਨਾ ਕਰਨ, ਮੈਂ ਇਹਨਾਂ ਨੂੰ ਤਾਂ ਰੋਕਿਆ ਵੀ ਇਹ ਸਾਰੇ ਮੈਨੂੰ ਦੱਸਣ ਵਾਲੇ ਕੰਮ ਹੈ, ਇਹ ਜਦ ਮਰਜ਼ੀ ਮੈਨੂੰ ਦੱਸ ਦੇਣ। ਅੱਜ ਤਾਂ ਸਾਡਾ ਮੇਨ ਜਿਹੜਾ ਕੰਮ ਸੀਗਾ ਵੀ ਕੰਗ ਸਾਹਿਬ ਨੇ ਉਹ ਰਵਾਇਤ ਤੋੜੀ ਹੈ ਕਿ MP ਬਣ ਗਏ, ਮੁੜ ਕੇ ਆਉਂਦੇ ਹੀ ਨਹੀਂ, ਹੁੰਦਾ ਇਦਾਂ ਹੀ ਸੀ। ਪਰ ਇਹਨਾਂ ਨੇ ਆ ਕੇ ਪਹਿਲਾਂ ਵੀ ਆਏ, ਲੇਕਿਨ ਆਹ ਜਿਹੜਾ ਹੁਣ ਗ੍ਰਾਂਟਾਂ ਦਾ ਜਦੋਂ ਸਿਲਸਿਲਾ ਸ਼ੁਰੂ ਹੋਇਆ ਤਾਂ ਵੀ ਇਹਨਾਂ ਨੇ ਜਿਹੜਾ ਹੈਗਾ ਯਾਦ ਕੀਤਾ ਔਰ ਸਾਡੇ ਹਲਕੇ ਨੂੰ ਸਭ ਤੋਂ ਪਹਿਲਾਂ। ਬਾਕੀ ਵੀ ਹੋਰ ਵੀ ਅਸੀਂ ਪੈਸੇ ਲੈਣੇ ਇਹਨਾਂ ਤੋਂ ਗ੍ਰਾਂਟਾਂ, ਤੇ ਉਹਦਾ ਵੀ ਮੈਂ ਹੁਣ ਸਾਰਾ ਪਲਾਨ ਬਣਾ ਕੇ ਤੁਹਾਨੂੰ ਦੱਸਾਂਗਾ। ਪਰ ਇਹ ਮੈਂ ਸਮਝਦਾ ਸੀ ਸਭ ਤੋਂ ਅਹਿਮ ਜਿਹੜਾ ਹੈਗਾ, ਇਹ ਸਾਡਾ ਤਕਰੀਬਨ ਲਾਸਟ ਪਿੰਡ ਹੈ। ਜਦੋਂ ਅਸੀਂ ਇਲੈਕਸ਼ਨ 'ਚ ਆਏ ਸੀ, ਫੱਸੇ ਪਿੰਡ ਉੱਥੇ ਇਮਾਰਤ ਬਣ ਰਹੀ ਸੀ ਗੁਰਦੁਆਰਾ ਸਾਹਿਬ ਦੀ, ਉੱਥੇ ਉਹਨਾਂ ਨੇ ਕਿਹਾ ਵੀ ਸਾਨੂੰ ਇੱਟਾਂ ਚਾਹੀਦੀਆਂ, ਸੀਮੈਂਟ। ਅਸੀਂ ਨਾਲ ਦੀ ਨਾਲ, ਮੈਂ ਕਿਹਾ 60-70 ਹਜ਼ਾਰ ਦਾ ਉਦੋਂ ਮੈਂ ਆਪਣੇ ਪਰਸਨਲ ਉਹਦੇ ਤੋਂ ਇੱਥੇ, ਚਲੋ ਵਾਹਿਗੁਰੂ ਮਾਫ ਕਰੇ, ਐ ਕਹਿਣਾ ਨਹੀਂ ਚਾਹੀਦਾ, ਪਰ ਨਾਲ ਦੀ ਨਾਲ ਉਹਨਾਂ ਨੂੰ ਜਿਹੜਾ ਹੈਗਾ ਗ੍ਰਾਂਟ ਦਿੱਤੀ। ਆਖਰੀ ਪਿੰਡ ਹੈ ਫੱਸੇ ਸਾਡਾ, ਤੇ ਅਸੀਂ ਇੱਧਰੋਂ ਹੀ ਸ਼ੁਰੂ ਕਰ ਰਹੇ ਹਾਂ। ਲੋਕ ਤਾਂ ਕਹਿੰਦੇ ਵੀ ਸੈਂਟਰ ਚੋਂ ਸ਼ੁਰੂ ਕਰੀਏ, ਅਸੀਂ ਪੈਰੀਫਰੀ ਤੋਂ ਕਰ ਰਹੇ ਹਾਂ, ਅਖੀਰਲੇ ਪਿੰਡ ਤੋਂ, ਉੱਥੋਂ ਗ੍ਰਾਂਟਾਂ ਦੇਣੀਆਂ, ਫੇਰ ਅਸੀਂ ਜਾਣਾ ਅੱਗੇ। ਸੋ ਤੁਹਾਡਾ ਸਾਰਿਆਂ ਦਾ ਮੈਂ ਧੰਨਵਾਦ ਕਰਦਾ ਹਾਂ, ਕਿੰਨਾ ਪਿਆਰ ਤੁਹਾਡਾ, ਮੈਂ ਸਲਾਮ ਕਰਦਾ ਤੁਹਾਡੇ ਪਿਆਰ ਨੂੰ ਕਿ ਸਾਰੇ ਇਲਾਕੇ ਚੋਂ ਜੇ ਬੰਦੇ ਆਏ ਹੋਏ, ਇਕੱਲੇ ਇਸ ਬੇਟ ਦੇ ਨਹੀਂ ਹੈ। ਧੰਨਵਾਦ ਹੈ ਤੁਹਾਡਾ, ਤੁਹਾਨੂੰ ਸਲਾਮ ਹੈ ਕਿ ਤੁਸੀਂ ਆਪਣੇ ਕੰਗ ਸਾਹਿਬ ਨੂੰ, ਜਿੱਥੇ ਮਾਨ ਸਾਹਿਬ ਨੂੰ ਪਿਆਰ ਕਰਦੇ ਹੋ, ਕੰਗ ਸਾਹਿਬ ਨੂੰ ਵੀ ਕਰਦੇ ਹੋ, ਤੇ ਤੁਸੀਂ ਬਹੁਤ ਵੱਡੀ ਗਿਣਤੀ 'ਚ ਇੱਥੇ ਪਹੁੰਚੇ।